ਜਿੱਥੇ ਕਿ diljit dosanjh ਦੀ ਮੂਵੀ Sardar ji three ਨੂੰ ਲੈ ਕੇ ਬਹੁਤ ਹੀ ਕੰਟਰੋਵਰਸੀ ਜਿਹੜੀ ਕਿ ਹੋ ਰਹੀ ਸੀਗੀ। ਪੰਜਾਬ ਦੇ ਕੁਝ ਸਿੰਗਰ ਵੀ ਜਿਹੜੇ ਕਿ ਦਿਲਜੀਤ ਦੋਸਾਂਝ ਨੂੰ ਮਾੜਾ ਕਹਿੰਦੇ ਸੀਗੇ, ਜਿਵੇਂ ਕਿ ਗੁਰੂ ਰੰਧਾਵਾ ਹੋਇਆ ਤੇ ਬੀ ਪਰਾਕ ਤੇ ਮੀਕਾ ਸਿੰਘ ਤੇ ਕੁਝ ਹੋਰ ਵੀ ਜਿਹੜੇ ਕਿ ਲੋਕ ਨੇਗੇ ਦਿਲਜੀਤ ਦੋਸਾਂਝ ਨੂੰ ਮਾੜਾ ਕਹਿੰਦੇ ਨੇ, ਤੇ ਇਸ ਫਿਲਮ ਦਾ ਦਿਨੋਂ ਦਿਨ ਵਿਰੋਧ ਹੋ ਰਿਹਾ ਸੀਗਾ ਆਪਣੇ ਪੂਰੇ ਇੰਡੀਆ ਦੇ ਵਿੱਚ, ਪੂਰੇ ਭਾਰਤ ਦੇ ਵਿੱਚ। ਪਰ ਹੁਣ ਇੱਕ ਹੋਰ ਨਵੀਂ ਗੱਲ ਸਾਹਮਣੇ ਆ ਰਹੀ ਹੈਗੀ, ਜਿੱਥੇ ਕਿ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜਿਹੜੇ ਕਿ ਦਿਲਜੀਤ ਦੋਸਾਂਝ ਦੇ ਹੱਕ ਦੇ ਵਿੱਚ ਗੱਲ ਕਰ ਰਹੇ ਨੇ। ਉਹਨਾਂ ਨੇ ਆਪਦੇ ਇੱਕ ਭਾਸ਼ਣ ਦੇ ਵਿੱਚ ਦਿਲਜੀਤ ਦੋਸਾਂਝ ਬਾਰੇ ਕੁਝ ਆਹ ਗੱਲਾਂ ਨੇਗੀਆਂ ਜਿਹੜੀਆਂ ਕਹੀਆਂ ਨੇਗੀਆਂ, ਜਿਵੇਂ ਕਿ ਤੁਸੀਂ ਵੀਡੀਓ ਦੇ ਵਿੱਚ ਸੁਣ ਸਕਦੇ ਹੋਗੇ।
ਨਹੀਂ ਖੇਡਣ ਦਿੰਦੇ, ਫਲਾਨਾ ਨਹੀਂ ਦਿੰਦੇ। ਆ ਦਿਲਜੀਤ ਦੀ ਫਿਲਮ 'ਚ ਕੋਈ ਪਾਕਿਸਤਾਨੀ ਕਲਾਕਾਰ ਪਹਿਲਾਂ, ਜਦ ਕਿ ਪਹਿਲਗਾਮ ਜਿਹੜਾ ਬਹੁਤ ਦੁਖਦਾਇਕ ਘਟਨਾ ਹੋਈ, ਉਹ ਤੋਂ ਪਹਿਲਾਂ ਦੀ ਸ਼ੂਟਿੰਗ ਹੈ, ਕੋਈ ਕਲਾਕਾਰ ਪਾਕਿਸਤਾਨ ਤੋਂ, ਕਿਉਂਕਿ ਸਾਡਾ ਕਲਚਰ ਸਾਂਝਾ ਹੈ ਜੀ, ਪੰਜਾਬੀ ਬੋਲਦੇ ਆ, ਉਹ ਵੀ ਪੰਜਾਬੀ ਬੋਲਦੇ, ਉਹ ਲੈ ਲੈ ਨਾ ਜੀ, ਕਹਿੰਦੇ ਇਹ ਫਿਲਮ ਹੀ ਨਹੀਂ ਰਿਲੀਜ਼ ਹੋ ਸਕਦੀ, ਇਹ ਤਾਂ ਗਦਾਰ ਹੈ ਜੀ, ਇਹ ਤਾਂ ਗਦਾਰ ਹੈ। ਤੇ ਹੁਣ ਪਾਕਿਸਤਾਨ ਦੀ ਟੀਮ ਖੇਡਣ ਆਊਗੀ, ਉਹ ਠੀਕ ਹੈ ਸਾਰੀ।
ਆਹ ਵੀਡੀਓ ਦੇਖ ਕੇ ਦਿਲਜੀਤ ਦੋਸਾਂਝ ਦੇ ਹੱਕ ਦੇ ਵਿੱਚ ਦੇਖੋ ਭਗਵੰਤ ਮਾਨ ਸਿੰਘ ਨੇ ਜਿਹੜੇ ਕਿ ਬਿਆਨ ਦਿੱਤੇ ਨੇਗੇ, ਤੇ ਦਿਲਜੀਤ ਦੋਸਾਂਝ ਨੇਗੇ ਜਿਹੜੇ ਕਿ ਪੰਜਾਬੀ ਐਕਟਰ ਨੇਗੇ, ਪੰਜਾਬ ਦੇ ਬਹੁਤ ਹੀ ਮਾਣ ਤੇ ਸਨਮਾਨ ਕਰਨ ਵਾਲੇ, ਪੰਜਾਬ ਨੂੰ ਪਿਆਰ ਕਰਨ ਵਾਲੇ ਐਕਟਰ ਨੇ। ਤੁਸੀਂ ਦੱਸਿਓ ਇਹ ਆਪਣੀ ਵੀਡੀਓ ਤੁਹਾਨੂੰ ਕਿਵੇਂ ਲੱਗੀ। ਜੇ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਕੇ ਤੇ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਜਾਇਓ। ਨਵੀਆਂ ਨਵੀਆਂ ਵੀਡੀਓ ਇਸ ਚੈਨਲ ਉੱਤੇ ਦੇਖਣ ਨੂੰ ਮਿਲਣਗੀਆਂ।